ਹਾਂਜੀ, ਕਈ ਦਿਨਾਂ ਤੋਂ ਬਣਾਉਣ ਵਾਲਾ ਪਿਆ ਸੀ ਇਹ ਪਾਊਡਰ ਤੇ ਆਪਾਂ ਅੱਜ ਬਣਾ ਲਿਆ। ਤੁਸੀਂ ਸੋਚ ਰਹੇ ਹੋਵੋਗੇ ਵੀ ਇਹ ਕੀ ਚੀਜ਼ ਹੈ। ਇਹ ਹਰੇਕ ਦੇ ਕੰਮ ਆਉਣ ਵਾਲਾ ਇੱਕ ਦੇਸੀ ਪਾਊਡਰ ਹੈ, ਜਿਹੜਾ ਆਪਣਾ ਆਮ ਜਿਹੀਆਂ ਘਰ ਦੀਆਂ ਚੀਜ਼ਾਂ ਤੋਂ ਤਿਆਰ ਹੁੰਦਾ ਹੈ। ਕਈ ਵਾਰੀ ਕੀ ਹੁੰਦਾ, ਆਪਣੇ ਦੰਦ ਵਗੈਰਾ ਜਾੜਾਂ ਐਵੇਂ ਹੀ ਦੁਖਣ ਲੱਗ ਜਾਂਦੇ ਆ, ਮਤਲਬ ਕੋਈ ਕੀੜਾ ਵਗੈਰਾ ਕੁਛ ਨਹੀਂ ਲੱਗਿਆ ਹੁੰਦਾ, ਜਾਂ ਕਈ ਵਾਰੀ ਰੇਸ਼ਾ ਵੀ ਇਹਨਾਂ ਵਿੱਚ ਪੈ ਜਾਂਦਾ। ਤਾਂ ਆਪਾਂ ਇਹ ਥੋੜ੍ਹੀਆਂ ਜਿਹੀਆਂ ਚੀਜ਼ਾਂ ਦੀ ਇੱਕ ਬਹੁਤ ਵਧੀਆ ਚੀਜ਼ ਹੈ ਜਿਹੜੀ ਆਪਾਂ ਨੂੰ ਰਾਹਤ ਦਿੰਦੀ ਹੈ ਤੇ 2-4 ਦਿਨਾਂ ਦੇ ਵਿੱਚ ਜਿਹੜਾ ਆਪਣੇ ਦੰਦਾਂ ਦਾ ਦਰਦ ਹੈ, ਇਹਨੂੰ ਆਪਾਂ ਇਸਤੇਮਾਲ ਕਰਾਂਗੇ, ਬਿਲਕੁਲ ਚੱਕਿਆ ਜਾਂਦਾ। ਤੇ ਇਹਦੇ ਲਈ ਆਪਾਂ ਘਰ ਦੀਆਂ ਛੋਟੀਆਂ ਜਿਹੀਆਂ ਆਮ ਚੀਜ਼ਾਂ ਲੈਣੀਆਂ, ਬਾਹਰੋਂ ਕੁਛ ਨਹੀਂ ਲਿਆਉਣਾ। ਸਭ ਤੋਂ ਪਹਿਲਾਂ ਆਪਾਂ ਲਈਏ ਜੀ ਥੋੜ੍ਹੀ ਜਿਹੀ ਫਟਕੜੀ, ਤੇ ਫਿਰ ਆਪਾਂ ਲਿਆ ਸੈਂਧਾ ਨਮਕ ਅੱਧਾ ਚਮਚ, ਤੇ ਫਿਰ ਆਪਾਂ ਅੱਧੇ ਚਮਚ ਤੋਂ ਥੋੜ੍ਹਾ ਜਿਹਾ ਘੱਟ ਲਈਏ ਹਲਦੀ, ਤੇ ਆਪਾਂ 10-11 ਲੈ ਲਏ ਜੀ ਲੌਂਗ। ਜੇ ਸਮਾਨ ਥੋੜ੍ਹਾ ਬਹੁਤ ਤੁਹਾਡਾ ਘੱਟ ਹੋ ਜੂ, ਵੱਧ ਹੋ ਜੂ, ਤਾਂ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਇੰਨਾ ਸਮਾਨ ਤੁਸੀਂ ਲੈਣਾ ਹੀ ਲੈਣਾ। ਉਸ ਤੋਂ ਬਾਅਦ ਆਪਾਂ ਤਵੇ ਨੂੰ ਰੱਖ ਦਾਂਗੇ ਗੈਸ ਉੱਤੇ ਗਰਮ, ਤੇ ਉਹਦੇ ਉੱਪਰ ਆਪਾਂ ਫਟਕੜੀ ਨੂੰ ਰੱਖ ਦਾਂਗੇ। ਕਈ ਵਾਰੀ ਲੋਕ ਜਿਹੜੇ ਥੋੜ੍ਹੇ ਜਿਹੇ ਵਹਿਮੀ ਹੁੰਦੇ ਆ, ਉਹ ਫਟਕੜੀ ਨੂੰ ਨਜ਼ਰ ਵਗੈਰਾ ਉਤਾਰਨ ਦੇ ਲਈ ਵੀ ਵਰਤਦੇ ਆ, ਇਸ ਤਰੀਕੇ ਨਾਲ ਹੀ ਉਹ ਕਰਦੇ ਆ, ਪਰ ਆਪਾਂ ਇਹ ਜਿਹੀ ਕੋਈ ਚੀਜ਼ ਨਹੀਂ ਮੰਨਦੇ ਨਹੀਂ ਤੇ ਆਪਾਂ ਇਹਨੂੰ ਸਿਰਫ ਆਪਦੇ ਜਿਹੜੇ ਦਵਾਈ ਦੇ ਤੌਰ ਤੇ ਇਸਤੇਮਾਲ ਕਰ ਰਹੇ ਹਾਂ, ਜਿਹੜੀ ਇੱਕ ਪਾਊਡਰ ਬਣਾ ਰਹੇ ਹਾਂ ਉਹਦੇ ਲਈ ਵਰਤਿਆ। ਦੇਖੋ, ਇਹਦੀਆਂ ਸ਼ਕਲਾਂ ਜਿਹੀਆਂ ਬਣ ਗਈਆਂ। ਤੇ ਉਸ ਤੋਂ ਬਾਅਦ ਇਹ ਜਦੋਂ ਤਿਆਰ ਹੋ ਗਈ, ਇਹ ਆਪਣੇ ਆਪ ਹੀ ਤਵੇ ਨੂੰ ਛੱਡ ਜੂਗੀ। ਤੇ ਉਸ ਤੋਂ ਪਹਿਲਾਂ ਜੇ ਆਪਾਂ ਇਹਨੂੰ ਪੱਟਾਂਗੇ ਤਾਂ ਇਹ ਕੱਚੀ ਹੋਊਗੀ, ਮਤਲਬ ਹਜੇ ਪੂਰੀ ਤਰ੍ਹਾਂ ਬਣੀ ਨਹੀਂ ਹੋਣੀ। ਤੇ ਇਹ ਬਹੁਤ ਹੀ ਇੱਕ ਵਧੀਆ ਸੌਖਾ ਜਿਹਾ ਤਰੀਕਾ ਹੈ, ਜਿਹੜੇ ਘਰ ਦੀਆਂ ਚੀਜ਼ਾਂ ਨਾਲ ਆਪਣਾ ਦਰਦ ਹੈ ਜਿਹੜਾ ਆਪਾਂ ਦੰਦਾਂ ਦਾ, ਉਹ ਬਿਲਕੁਲ ਦੂਰ ਕਰ ਸਕਦੇ ਹਾਂ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਲਿਆ ਜੀ ਉਤਾਰ। ਦੇਖੋ, ਇਹ ਆਪਣੇ ਆਪ ਹੀ ਉਤਰ ਗਈ ਤੇ ਇਹ ਇੱਕਦਮ ਗਰਮ ਹੈ, ਇਹਨੂੰ ਆਪਾਂ ਥੋੜ੍ਹੀ ਜਿਹੀ ਠੰਡੀ ਕਰ ਲਾਂਗੇ। ਬਹੁਤ ਛੇਤੀ ਠੰਡੀ ਹੋ ਜੂਗੀ 10-5 ਮਿੰਟਾਂ ਦੇ ਵਿੱਚ ਹੀ। ਉਸ ਤੋਂ ਬਾਅਦ ਦੇਖੋ, ਇਹਨੂੰ ਆਪਾਂ ਕੀ ਕਰਨਾ, ਤੁਸੀਂ ਕੋਈ ਵੀ ਕੁੰਡੀ ਘੋਟੀ ਲੈ ਲੈਣੀ ਹੈ ਜਾਂ ਕੋਈ ਵੀ ਮਾਮ ਦਸਤਾ ਵਗੈਰਾ ਜਿਹੜਾ ਘਰੇ ਹੋਵੇ ਆਪਣੇ ਘਰੇ, ਤਾਂ ਇਹ ਛੋਟੀ ਜਿਹੀ ਇੱਕ ਸਿੱਲ ਜਿਹੀ ਬੱਚਿਆਂ ਨੂੰ ਬਦਾਮ ਵਗੈਰਾ ਕੁੱਟ ਕੇ ਦੇਣ ਵਾਲੀ, ਆਪਾਂ ਉਹੀ ਯੂਜ਼ ਕੀਤੀ ਹੈ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇਹਨੂੰ ਕੀ ਕਰਾਂਗੇ, ਚੰਗੀ ਤਰ੍ਹਾਂ ਰਗੜ ਲਾਂਗੇ। ਇਹਨੂੰ ਆਪਾਂ ਗ੍ਰਾਈਂਡ ਵਗੈਰਾ ਨਹੀਂ ਕਰਨਾਗਾ, ਇਸ ਤਰੀਕੇ ਨਾਲ ਹੀ ਤੁਸੀਂ ਬਣਾਉਣਾ ਹੈਗਾ। ਸਭ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਸ਼ੇਅਰ ਤੁਸੀਂ ਆਪਣੇ ਆਪ ਹੀ ਕਰ ਦਿਆ ਕਰੋ। ਤੇ ਜਦੋਂ ਇਹਨੂੰ ਆਪਾਂ ਰਗੜ ਕੇ ਬਿਲਕੁਲ ਬਰੀਕ ਕਰ ਲੈਣਾ ਹੈਗਾ, ਤੇ ਇਹਨੂੰ ਆਪਾਂ ਸਟੋਰ ਕਰਕੇ ਵੀ ਰੱਖ ਸਕਦੇ ਹਾਂ ਲੰਬੀ ਦੇਰ ਤੱਕ। ਇਹਨੂੰ 6 ਮਹੀਨੇ ਸਾਲ ਤੱਕ ਕੋਈ ਫਰਕ ਨਹੀਂ ਪੈਂਦਾ, ਉਸੇ ਤਰ੍ਹਾਂ ਹੀ ਰਹੂਗਾ, ਬਸ ਇਹਦੇ ਵਿੱਚ ਕੋਈ ਪਾਣੀ ਵਗੈਰਾ ਵਾਲਾ ਹੱਥ ਬਿਲਕੁਲ ਵੀ ਨਾ ਲੱਗੇ। ਤੇ ਉਸ ਤੋਂ ਬਾਅਦ ਆਪਣੀ ਜਿਹੜੀ ਬਚੀ ਦੂਸਰੀ ਫਟਕੜੀ ਪਈ ਸੀ, ਆਪਾਂ ਉਹਨੂੰ ਵੀ ਰਗੜ ਲਿਆ। ਫਿਰ ਇਹਨੂੰ ਆਪਾਂ ਇੱਕ ਕੌਲੀ ਦੇ ਵਿੱਚ ਕੱਢ ਲਿਆ। ਉਸ ਤੋਂ ਬਾਅਦ ਆਪਾਂ ਪਾਏ ਜੀ ਲੌਂਗ। ਹੁਣ ਆਪਾਂ ਲੌਂਗਾਂ ਨੂੰ ਵੀ ਉਸੇ ਤਰੀਕੇ ਨਾਲ ਹੀ ਰਗੜ ਲਾਂਗੇ ਤੇ ਇਹ 1 ਮਿੰਟ ਦੇ ਵਿੱਚ ਵਧੀਆ ਤਿਆਰ ਹੋ ਜਾਣਗੇ। ਉਸ ਤੋਂ ਬਾਅਦ ਆਪਾਂ ਇਹ ਜਿਹੜੀਆਂ ਆਪਣੀਆਂ ਚਾਰੇ ਚੀਜ਼ਾਂ ਸੀ, ਹਲਦੀ, ਸੈਂਧਾ ਨਮਕ ਤੇ ਲੌਂਗ ਤੇ ਇਹ ਫਟਕੜੀ ਦਾ ਜਿਹੜਾ ਆਪਾਂ ਤਿਆਰ ਕੀਤਾ ਹੈਗਾ ਪਾਊਡਰ, ਇਹ ਚਾਰਾਂ ਨੂੰ ਆਪਾਂ ਮਿਲਾ ਦਾਂਗੇ। ਮਿਲਾ ਕੇ ਇਹ ਆਪਣੀ ਬਹੁਤ ਵਧੀਆ ਘਰ ਦੇ ਵਿੱਚ ਦੇਸੀ ਪਾਊਡਰ ਤਿਆਰ ਹੋ ਗਿਆ। ਤੇ ਜਦੋਂ ਵੀ ਕੋਈ ਦੰਦ ਵਗੈਰਾ ਦੇ ਵਿੱਚ ਆਪਣੇ ਪ੍ਰੋਬਲਮ ਹੁੰਦੀ ਹੈ, ਦੁਖਦੇ ਆ, ਤਾਂ ਤੁਸੀਂ ਬਰੱਸ਼ ਤੇ ਲਗਾ ਕੇ ਦੰਦਾਂ ਤੇ ਇਹਨੂੰ ਕਰ ਸਕਦੇ ਹੋ, ਪਰ ਉਸ ਟਾਈਮ ਤੁਸੀਂ ਮੂੰਹ ਨੂੰ ਆਪਣੇ ਨੂੰ ਖੁੱਲ੍ਹਾ ਰੱਖਣਾ ਤਾਂ ਕਿ ਜਿਹੜਾ ਇਹਦਾ ਪਾਣੀ ਵਗੈਰਾ ਨਿਕਲਦਾ ਆਪਣੇ ਦੰਦ ਜਾੜ ਚੋਂ, ਦਰਦ ਕਰ ਜਿਹਦੇ ਕਰਕੇ ਆਪਣੇ ਅੰਦਰ ਦਰਦ ਹੁੰਦਾ ਤਾਂ ਉਹ ਬਾਹਰ ਡਿੱਗਦਾ ਰਹਿੰਦਾ। ਤੇ ਇਹਨੂੰ ਤੁਸੀਂ ਇੱਕ ਟਾਈਮ ਹੀ ਕਰ ਲਓ, ਬਹੁਤ ਹੈ। ਇੱਕ ਵਾਰੀ ਤੁਹਾਡਾ ਮੂੰਹ ਹੈ ਜਿਹੜਾ ਉਹ ਸੁੰਨ ਜਿਹਾ ਹੋ ਜਾਊਗਾ, ਤੁਹਾਨੂੰ ਲੱਗੂਗਾ। ਤੇ ਉਸ ਤੋਂ ਬਾਅਦ ਕਈ ਵਾਰ ਤੁਹਾਨੂੰ ਇੰਝ ਵੀ ਲੱਗੂਗਾ ਵੀ ਦੂਸਰੇ ਦੰਦ ਵੀ ਥੋੜ੍ਹੇ ਜਿਹੇ ਦੁਖਣ ਲੱਗ ਗਏ, ਪਰ 2-3 ਦਿਨਾਂ ਦੇ ਵਿੱਚ ਜਮਾਂ ਬਿਲਕੁਲ ਸਾਰੇ ਦੰਦ ਤੁਹਾਡੇ ਹੈਗੇ ਜਿਹੜੇ ਉਹ ਬਿਲਕੁਲ ਠੀਕ ਹੋ ਜਾਣਗੇ। ਤੇ ਆਪਾਂ ਇਹ ਲੰਬੀ ਦੇਰ ਤੋਂ ਘਰੇ ਇਸਤੇਮਾਲ ਕਰਦੇ ਹਾਂ। ਕਈ ਵਾਰੀ ਜਿਹੜੀਆਂ ਆਪਣੀਆਂ ਜਾੜਾਂ ਵਗੈਰਾ ਹੁੰਦੀਆਂ, ਕੱਢਣ ਵਾਲੀਆਂ ਹੁੰਦੀਆਂ, ਤਾਂ ਡਾਕਟਰ ਕਹਿ ਦਿੰਦੇ ਵੀ ਜਿੰਨਾ ਚਿਰ ਚੱਲਦੀ ਹੈ ਇਹਨੂੰ ਚਲਾਓ, ਤਾਂ ਆਪਾਂ ਇਹ ਤਰੀਕਾ ਵਰਤ ਕੇ ਉਹਨੂੰ ਲੰਬੇ ਟਾਈਮ ਤੱਕ ਚਲਾ ਸਕਦੇ ਹਾਂ, ਦਰਦ ਤੋਂ ਰਾਹਤ ਲੈ ਸਕਦੇ ਹਾਂ। ਤੇ ਇਹ ਬਹੁਤ ਹੀ ਵਧੀਆ ਸਿੰਪਲ ਜਿਹਾ ਤਰੀਕਾ ਹੈ, ਇਹਨੂੰ ਤੁਸੀਂ ਟਰਾਈ ਕਰਕੇ ਜ਼ਰੂਰ ਦੇਖਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।